ਮੇਰਾ ਚੈਲੰਜ ਕਬੂਲ ਕਰੋ ਆਹ ਤਲਵਾਰ ਤੁਹਾਡੇ ਹੱਥ ਜਊਗੀ ਤੋ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਫਰਾਣਾ ਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਹੁਣ ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ ਸੋਹਣੂ ਕਿਹਚੋਂ ਕਿਹੜਾ ਸਿੰਘ ਬੋਲਦਾ ਵਾਹ ਵਾਹ ਹੈ ਤੂੰ ਆਹ ਹੈ ਸੰਪਰਵਿਸ਼ ਕੀਤਾ ਦੱਸੋ ਮਿੰਟੋ ਮੈਂ ਬੈਂਕੋ ਨਾਮੀ ਵਾਈਫ ਜੀ ਦਾ ਵਾਈਫ ਜੀ ਕੀ ਫਤ ਹੈ ਕਿਹੜਾ ਕਿਹੜੇ ਸਿੰਘ ਦੇ ਦੋਤਾ ਹਾਂ ਹਾਂਜੀ ਬਾਬਾ ਗੁਡਾ ਸਾਹਿਬ ਜੀ ਦਾ ਬੋਤਾ ਸੀ ਬਾਬਾ ਬੋਤਾ ਸਿੰਘ ਜੀ ਅਗਲੇ ਸਵਾਲ ਇਹ ਸਵਾਲ ਵੀ ਕਰ ਸਾਡੇ ਸਵਾਲਾਂ ਦਾ ਜਵਾਬ ਦਿਓ ਮੇਰੇ ਦਾ ਕੋਈ ਜਵਾਬ ਨਹੀਂ ਮੈਨੂੰ ਪ੍ਰਸ਼ਾਸਨ ਬਿਲਕੁਲ ਵਿਖੰਡ ਕਰ ਰਿਹਾ ਤੂੰ ਇਹ ਨੂੰ ਬਿਲਕੁਲ ਵਿਖੰਡ ਕਰ ਰਿਹਾ ਤੂੰ ਪਰਚਾ ਦੀ ਆਗਿਆ ਦੇ ਵਿੱਚ ਵਾ ਬਿਲਕੁਲ ਵਿਖੰਡ ਕਰ ਰਿਹਾ ਹੈ ਪ੍ਰਸ਼ਾਸਨ ਨੂੰ ਬਾਹਰ ਵਾਏ ਹੁਣੇ ਹੱਥ ਪੱਟੇ ਲਾ ਕੇ ਚੱਲੋ ਬਾਹਰ ਨੂੰ ਲੈ ਕੇ ਚੱਲੋ ਮੈਂ ਜਗਾ ਨਾ ਬੋਲਦਾ ਹੈਗਾ ਜ ਸਾਡੇ ਖਵਲਾਂ ਦੇ ਬਾਪ ਦੇ ਇੱਥੇ ਆਪਾਂ ਇਸ ਨੂੰ ਯਾਦ ਨਹੀਂ ਪਤਾ ਆਪ ਦੀ ਮੱਜ ਤੇ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕਿਹੜਾ ਕਰ ਕਰਨ ਆਏ ਸਾਡੀ ਕੌਮ ਦਾ ਬਿੜਾ ਕਰ ਕਰਨ ਆਏ ਜਦੋਂ ਮੈਂ ਕਟਰਾਇਆ ਤੂੰ ਸੇਵਰੀ ਕਰਦੇ ਹਾਂ ਹਾਂ ਕਟਾਂਗੇ ਗੁਰਬਾਣ ਦੇਖਾ ਦਾ ਪਾਪਾ ਜਦੋਂ ਮਾਤੇ ਚਲੇਗੀ ਪਰਸੇ ਪਰ ਕਿਹ ਰਹਿ ਗਿਆ ਬਾਬਾ ਕੀ ਗੱਲ ਜੀ ਜੀ ਸਾਡੀ ਮਾਤ ਨਹੀਂ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਇਹਨਾਂ ਨਾਲ ਫਿਰ ਕਟਿਆ ਵੀ ਹੋ ਜਾ ਨਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਵੇ ਜੀਤ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਨੂੰ ਭਾਈ ਬਕਰ ਸਿੰਘ ਦੱਸੋ ਮੈਨੂੰ ਸਿਰੋ ਬਾਈ ਆਪਸੇ ਰੋਗ ਹੈ ਕੋਈ ਸੇਵਾ ਆਦੋ ਵੀਰ ਸਿਰ ਮਾ ਲਾ ਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਉਹ ਬਗਦੇ ਸਹੀ ਹੈ ਜੀ ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਆਏ ਆ ਸਾਡੀ ਜਦ ਵੀ ਦਿਮਾਗ ਸਹੀ ਕਰਨ ਆਲੀ ਆ ਅਹੀ ਉਹ ਵੀ ਬਾਬਾ ਜੀ ਇਹ ਨੂੰ ਸਮਝਾਦੇ ਇਹ ਕਰਦੀ ਹੈ ਸਮਝ ਜੀ ਯਾਰੋ ਉਹ ਭਾਈ ਗੁਰਮਾਹ ਲਾਲ कृपा अस्थान ही ना अस्थान की दिक्रेखी ना